Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਤੇਰਾਂ ਫਰਵਰੀ ਦਿਨ ਮੰਗਲਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਹਿਊਸਟਨ ਚਰਚ ਦੇ ਵਿੱਚ ਜਿਹੜੀ ਗੋਲੀ ਚਲਾਉਣ ਵਾਲਾ ਮਾਮਲਾ ਸੀ, ਉਹਦੇ ਵਿੱਚ police ਨੂੰ ਕੁਝ ਹੋਰ ਜਾਣਕਾਰੀ ਮਿਲੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜੀ ਗੱਲਬਾਤ, ਨਿਊਯਾਰਕ ਦੇ ਵਿੱਚ ਅੱਜ ਖਾਸ ਇਲੈਕਸ਼ਨ ਹੋ ਰਹੀ ਆ, ਕਾਹਦੇ ਬਾਰੇ ਇਲੈਕਸ਼ਨ ਹੋ ਰਹੀ ਹੈ, ਕੀ ਗੱਲਬਾਤ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲਬਾਤ। ਡਿਫੈਂਸ ਸੈਕਟਰੀ ਲਾਇਡ ਆਸਟਨ ਫੇਰ ਹਸਪਤਾਲ 'ਚ ਗਏ ਆ। ਪਹਿਲਾਂ ਗਏ ਸੀ, ਇਹਨਾਂ ਨੇ ਦੱਸਿਆ ਨਹੀਂ ਸੀ ਵਾਈਟ ਹਾਊਸ ਨੂੰ ਤੇ ਪੂਰੀ ਦੁਨੀਆ ਦੇ ਵਿੱਚ ਇਹ ਖਬਰ ਫੈਲੀ ਸੀ। ਹੁਣ ਫੇਰ ਗਏ ਆ, ਇਹਦੇ ਬਾਰੇ ਕੀ ਗੱਲਬਾਤ ਕਰਾਂਗੇ। ਜਿਨਸੀ ਸ਼ੋਸ਼ਣ ਦੀਆਂ ਸ਼ਿਕਾਰ ਔਰਤਾਂ ਦੇ ਲਈ ਇੱਕ ਹੋਮ ਕਿੱਟ ਬਣਾਈ ਗਈ ਆ, ਰੇਪ ਵਿਕਟਮ ਦੇ ਲਈ, ਕਿਸੇ ਦਾ ਬਲਾਤਕਾਰ ਹੋ ਜਾਂਦਾ, ਡੀਐਨਏ ਸੈਂਪਲ ਕਿਸ ਤਰ੍ਹਾਂ ਇਕੱਠਾ ਕੀਤਾ ਜਾ ਸਕਦਾ, ਡਿਬੇਟ ਹੋ ਰਿਹਾ ਇਹਦੇ ਉੱਤੇ, ਗੱਲਬਾਤ ਕਰਾਂਗੇ। ਟੱਕਰ ਕਾਰਲਸਨ ਦਾ ਬਿਆਨ ਕਾਫੀ ਚਰਚਾ ਦੇ ਵਿੱਚ ਆ। ਪਿਛਲੇ ਦਿਨੀ ਰੂਸ ਦੇ ਵਿੱਚ ਜਾ ਕੇ ਵਲਾਦੀਮੀਰ ਪੁਤਿਨ ਦੀ ਇੰਟਰਵਿਊ ਕਰਕੇ ਆਏ ਆ, ਉਹ ਰੂਸ ਦੀਆਂ ਸਿਫਤਾਂ ਕਰ ਰਹੇ ਆ। ਤੇ ਆਖਰੀ ਗੱਲਬਾਤ, ਓਜ਼ੈਂਪਿਕ ਦਵਾਈ ਬਾਰੇ ਨਵੀਂ ਚਰਚਾ ਚੱਲ ਰਹੀ ਹੈ, ਕੁਛ ਇਹਦੇ ਲਿਵਰ ਦੇ ਉੱਤੇ ਪੋਜ਼ਿਟਿਵ ਇਫੈਕਟ ਤੇ ਇਹਦੇ ਨਾਲ ਨਾਲ ਕੁਛ ਮਾੜੀਆਂ ਗੱਲਾਂ ਇਹ ਸਾਹਮਣੇ ਆ ਰਹੀਆਂ, ਇਹਦੇ ਬਾਰੇ ਵੀ ਚਰਚਾ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਹਿਊਸਟਨ ਦੇ ਵਿੱਚ ਜਿਹੜੀ ਗੋਲੀ ਹੋਈ, ਗੋਲੀ ਚੱਲੀ ਸੀ, ਉਹਦੇ ਬਾਰੇ। ਸ਼ੂਟਰ ਨੂੰ ਆਇਡੈਂਟੀਫਾਈ ਕਰ ਲਿਆ police ਨੇ। ਕੱਲ੍ਹ ਅਸੀਂ ਤੁਹਾਡੇ ਨਾਲ ਖਬਰ ਕੀਤੀ ਸੀ ਸਾਂਝੀ ਕਿ ਟੈਕਸਸ ਦੇ ਇੱਕ ਮੈਗਾ ਚਰਚ ਦੇ ਵਿੱਚ ਐਤਵਾਰ ਨੂੰ ਗੋਲੀ ਚੱਲੀ ਸੀ। ਇੱਕ ਔਰਤ ਅੰਦਰ ਆਈ, ਅੰਦਰ ਆ ਕੇ ਉਹਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਚੰਗੀ ਕਿਸਮਤ ਨੂੰ ਉੱਥੇ ਦੋ off duty police officer security ਕਰ ਰਹੇ ਸੀ, ਉਹਨਾਂ ਨੇ ਜਵਾਬੀ ਫਾਇਰ ਕੀਤਾ, ਔਰਤ ਦੀ ਮੌਤ ਹੋ ਗਈ। ਕਈ ਗੱਲਾਂ ਨਹੀਂ ਸੀ ਸਮਝ ਆ ਰਹੀਆਂ। ਇੱਕ ਨਾਲ ਇਹ ਦੱਸਿਆ ਗਿਆ ਸੀ ਕਿ ਇੱਕ ਬੱਚਾ ਪੰਜ ਸਾਲ ਦਾ ਉਹਦੇ ਨਾਲ ਸੀਗਾ ਤੇ ਉਹ ਜ਼ਖਮੀ ਹੋ ਗਿਆ। ਹੁਣ police ਨੇ ਪਹਿਲਾਂ ਤੋਂ ਔਰਤ ਦੀ ਪਛਾਣ ਕਰ ਲਈ ਹੈ ਤੇ ਇਹ ਦੱਸਿਆ ਵੀ ਇਹ ਔਰਤ ਦਾ ਮਾਨਸਿਕ ਰੋਗ ਦਾ ਮਾਨਸਿਕ ਰੋਗ ਦੀ ਹਿਸਟਰੀ ਆ। ਪਹਿਲਾਂ ਇਹਨੂੰ ਮਾਨਸਿਕ ਰੋਗ ਦੇ ਵਿੱਚ ਇਹ ਰਹੀ ਆ ਦੋ ਹਜ਼ਾਰ ਸੋਲਾਂ ਤੋਂ ਲੈ ਕੇ, ਤੇ ਜਿਹੜਾ ਇਹਦੇ ਨਾਲ ਉਹ ਬੱਚਾ ਸੀ, ਉਹ ਦੱਸਿਆ ਜਾ ਰਿਹਾ ਇਹਦਾ ਬੇਟਾ ਸੀ, ਸੱਤ ਸਾਲ ਉਹਦੀ ਉਮਰ ਆ, ਜ਼ਖਮੀ ਹੋਇਆ। ਇਹ ਨਹੀਂ ਹਜੇ ਤੱਕ ਪਤਾ ਲੱਗਾ ਵੀ ਉਹ ਜ਼ਖਮੀ ਜਿਹੜੇ ਉਹ ਬਚਾਅ ਕਰ ਰਹੇ ਸੀ ਸਿਕਿਉਰਿਟੀ ਆਫੀਸਰ, ਉਹਨਾਂ ਦੀ ਗੋਲੀ ਲੱਗਣ ਦੇ ਨਾਲ ਹੋਇਆ ਜਾਂ ਕੋਈ ਹੋਰ ਗੱਲਬਾਤ ਹੋਈ ਹੈ, ਪਰ ਦੱਸਦੇ ਆ ਕਿ ਉਹਦੇ ਸਿਰ ਦੇ ਵਿੱਚ ਗੋਲੀ ਆ ਤੇ ਉਹ ਸੀਰੀਅਸ ਦੱਸਿਆ ਜਾ ਰਿਹਾ ਹੈ। ਇੱਥੇ ਇਹ ਔਰਤ ਦਾ ਨਾਂ ਜਿਹੜਾ ਮੋਰੀਨੋ ਦੱਸਿਆ ਗਿਆ, ਛੱਤੀ ਸਾਲ ਇਹਦੀ ਉਮਰ ਆ, ਗਨੀਸ ਇਵਾਨ ਮੋਰੀਨੋ। ਇਹਦੇ ਦੋਵੇਂ ਅਲਾਇਸਸ ਅਲਿਆਸਸ ਯੂਜ਼ ਕਰਦੀ ਹੈ ਇਹ, ਮੇਲ ਵੀ ਤੇ ਫੀਮੇਲ ਵੀ, ਪਰ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਵੀ ਇਹ ਬੇਸਿਕਲੀ ਉਹਨੂੰ ਫੀਮੇਲ ਆਇਡੈਂਟੀਫਾਈ ਕੀਤਾ ਗਿਆ, ਜਿਹੜੀ ਹਿਊਸਟਨ police ਕਮਾਂਡਰ ਨੇ ਕ੍ਰਿਸ ਹੈਸਿੰਗ, ਉਹਨਾਂ ਨੇ। ਹਿਊਸਟਨ police ਨੇ ਇਹ ਵੀ ਦੱਸਿਆ ਕਿ ਫੈਡਰਲ ਇਨਵੈਸਟੀਗੇਟਰ ਜਿਹੜੇ ਆ ਸੋਮਵਾਰ ਨੂੰ ਕਿ ਇਹ ਜਿਹੜਾ ਉਹ ਇਹ ਸਾਰਿਆਂ ਨੂੰ ਹਜੇ ਤੱਕ ਇਹਦੇ ਮੋਟਿਵ ਬਾਰੇ ਨਹੀਂ ਪਤਾ ਲੱਗ ਸਕਿਆ ਵੀ ਇਹਦੇ ਪਿੱਛੇ ਮਕਸਦ ਕੀ ਸੀ, ਕਿ ਉਹਨੇ ਇਹ ਸਾਰਾ ਕੁਝ ਕੀਤਾ ਆ। ਕੁਝ ਗੱਲਾਂ ਇਹਦੀਆਂ ਸਾਹਮਣੇ ਆ ਰਹੀਆਂ ਵੀ ਜਿਹੜੀ ਜਿਸ ਤਰੀਕੇ ਦੇ ਨਾਲ ਜਿਹੜਾ ਉਹ ਜਿਹੜਾ ਇਹਦੇ ਇਹ ਜਿਹੜੀ ਗਨ ਇਹਨੇ ਯੂਜ਼ ਕੀਤੀ ਆ, ਉਹਦੇ ਉੱਤੇ ਪੈਲਸਟੀਨ ਦਾ ਸਟਿੱਕਰ ਲੱਗਾ ਸੀ ਤੇ ਅਸੌਲਟ ਇਹਦੇ ਕੋਲੇ ਸੀਗੀ। ਇਹ ਜਿਹੜੀ ਇਹਨੇ ਰਾਈਫਲ ਯੂਜ਼ ਕੀਤੀ ਆ, ਪੈਲਸਟੀਨ ਦਾ ਸਟਿੱਕਰ ਲੱਗਾ ਸੀ ਤੇ ਕੁਝ ਐਂਟੀ ਸਮੈਟਿਕ ਜਿਹੜੇ ਇਹਦੀਆਂ ਰਾਈਟਿੰਗਸ ਆ, ਉਹ ਵੀ police ਦੇ ਹੱਥ ਵਿੱਚ ਲੱਗੀਆਂ। ਸੋ ਜੇ ਤੋਂ ਕਿਤੇ ਨਾ ਕਿਤੇ ਇਹਨੂੰ ਦੂਜੇ ਤਰੀਕੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਪਰ ਹਜੇ ਤੱਕ ਵੀ ਉਹ ਕੋਈ ਗੱਲਬਾਤ ਨਹੀਂ ਸਾਹਮਣੇ ਆਈ ਵੀ ਇਹਨੇ ਜਿਹੜਾ ਇਹਦੇ ਪਿੱਛੇ ਮਕਸਦ ਕੀ ਸੀ, ਕਿਉਂ ਇਹਨੇ ਉਹਨਾਂ ਨੂੰ ਮਾਰਿਆ ਤੇ ਬਾਅਦ ਦੇ ਵਿੱਚ ਕਿਹਾ ਵੀ ਅੰਦਰ ਜਿਹੜੀ ਬੰਬ ਆ ਤੇ ਬੰਬ ਉੱਥੇ ਜਦੋਂ ਕਿ ਹੈ ਨਹੀਂ ਸੀ। ਹੋਰ ਜਿਹੜੀ ਜਾਂਚ ਪੜਤਾਲ ਆ, ਉਹ ਇਸ ਮਾਮਲੇ ਦੇ ਵਿੱਚ ਚੱਲ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਜਿਹੜੇ ਇਹਦਾ ਰੈਕੋਰਡ ਕਿਉਂਕਿ ਪੁਰਾਣਾ ਦੇਖਿਆ ਜਾ ਰਿਹਾ ਤੇ ਉਹਦੇ ਤੋਂ ਬਾਅਦ ਕਈ ਕਈ ਚਾਰਜ ਲੱਗਿਆ ਇਹਦੇ ਉੱਤੇ, ਪਹਿਲਾਂ ਵੀ ਚੋਰੀ ਦਾ ਵੀ ਚਾਰਜ ਲੱਗਾ ਆ ਤੇ ਜਿਹੜੀ ਮਾਨਸਿਕ ਰੋਗ ਦੀ ਹਿਸਟਰੀ ਵੀ ਇਹਦੇ ਨਾਲ ਰਹੀ ਆ, ਜੇਲ੍ਹ ਦੇ ਵਿੱਚ ਵੀ ਗਈ ਆ। ਤੇ ਹੁਣ ਕੀ ਇਹੋ ਜਿਹੀ ਗੱਲ ਹੋਈ ਤੇ ਜਣਾ ਇੱਥੇ ਆ ਕੇ ਇਹਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਇਹਦੇ ਬਾਰੇ ਹਜੇ ਤੱਕ ਜਿਹੜਾ ਜਾਣਕਾਰੀ ਨਹੀਂ ਮਿਲੀ। ਨੁਕਸਾਨ ਵੱਡਾ ਹੋ ਸਕਦਾ ਸੀ। ਪੰਤਾਲੀ ਹਜ਼ਾਰ ਦੇ ਕਰੀਬ ਵੀਕ ਦੇ ਵਿੱਚ ਲੋਕ ਇਸ ਚਰਚ ਦੇ ਵਿੱਚ ਆਉਂਦੇ ਆ, ਪਰ ਜਦੋਂ ਇਹਨੇ ਗੋਲੀਆਂ ਚਲਾਈਆਂ ਉਸ ਵੇਲੇ ਜਿਹੜੇ ਓਨੇ ਲੋਕ ਉੱਥੇ ਨਹੀਂ ਸੀ, ਤਾਂ ਬਚਾਅ ਹੋ ਗਿਆ। ਅਗਲੀ ਗੱਲਬਾਤ ਦੋਸਤੋ, ਨਿਊਯਾਰਕ ਦੇ ਵਿੱਚ ਅੱਜ ਹੋ ਰਹੀ ਇਲੈਕਸ਼ਨ ਬਾਰੇ। ਜਾਰਜ ਐਂਥਨੀ ਡਿਵਾਲਡਰ ਸੈਂਟੋਸ, ਇਹ ਨਾਂ ਤੁਹਾਨੂੰ ਯਾਦ ਹੋਊਗਾ। ਜਾਰਜ ਸੈਂਟੋਸ ਨੂੰ ਪਿਛਲੇ ਸਮੇਂ ਦੇ ਵਿੱਚ ਐਕਸਪੈਲ ਕਰ ਦਿੱਤਾ ਸੀ, ਕਾਂਗਰਸ ਤੋਂ ਬਾਹਰ ਕੱਢ ਦਿੱਤਾ ਸੀ। ਕਾਰਨ ਇਹ ਦੱਸਿਆ ਸੀ ਵੀ ਇਸ ਵਿਅਕਤੀ ਨੇ ਝੂਠ ਬੋਲਿਆ। ਰਿਪਬਲਿਕਨ ਪਾਰਟੀ ਦਾ ਇਹ ਵਿਅਕਤੀ ਆ ਤੇ ਇਹ ਅਮਰੀਕਨ ਪੋਲੀਟੀਸ਼ੀਅਨ ਆ, ਯੂ ਐਸ ਰਿਪਰੈਜ਼ੈਂਟੇਟਿਵ ਨਿਊਯਾਰਕ ਦੀ ਥਰਡ ਕਾਂਗਰੈਸ਼ਨਲ ਡਿਸਟ੍ਰਿਕਟ ਦੇ ਲਈ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਵੀਹ ਸੌ ਤੇਈ ਤੱਕ ਰਿਹਾ ਤੇ ਇਹਨੂੰ ਐਕਸਪੈਲ ਕਰ ਦਿੱਤਾ ਸੀ ਚੈਂਬਰ ਨੇ। Member of Republican Party Santos ਇਹ ਗੇ ਆ ਤੇ ਪਹਿਲਾ openly L G B T non incumbent elected Congress ਦੇ ਵਿੱਚ ਹੈਗਾ ਆ ਰਿਪਬਲਿਕਨ ਵਜੋਂ। ਛੇਵਾਂ ਮੈਂਬਰ ਆ ਹਾਊਸ ਆਫ ਰਿਪਰੈਜ਼ੈਂਟੇਟਿਵ ਦਾ ਤੇ ਪਹਿਲਾ ਰਿਪਬਲਿਕਨ ਆ ਜਿਹਨੂੰ ਕਾਂਗਰਸ ਦੇ ਵਿੱਚੋਂ ਇਤਿਹਾਸ ਦੇ ਵਿੱਚ ਅੱਜ ਤੱਕ ਐਕਸਪੈਲ ਕੀਤਾ ਗਿਆ। ਸੈਂਟੋਸ ਨੇ U S House of Representative ਲਈ ਰਨ ਕੀਤਾ ਸੀ ਥਰਡ ਡਿਸਟ੍ਰਿਕਟ ਦੇ ਲਈ ਵੀਹ ਸੌ ਵੀਹ ਦੇ ਵਿੱਚ ਤੇ ਇਹਨੂੰ ਹਰਾ ਦਿੱਤਾ ਸੀ ਡੈਮੋਕ੍ਰੇਟ ਜਿਹੜਾ ਰਿਪਰੈਜ਼ੈਂਟੇਟਿਵ ਸੀ ਟੌਮ ਸ਼ੋਜ਼ੀ। ਤੇ ਉਹਦੇ ਤੋਂ ਬਾਅਦ ਫਿਰ ਰਨ ਕੀਤਾ ਸੀ ਵੀਹ ਸੌ ਬਾਈ ਦੇ ਵਿੱਚ ਤੇ ਵੀਹ ਸੌ ਬਾਈ ਦੇ ਵਿੱਚ ਇਹ ਫਿਰ ਜਿੱਤ ਗਏ ਸੀ। ਰੌਲਾ ਇਹ ਪਿਆ ਸੀ ਵੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਕੁਝ ਹੋਰ ਕਿਹਾ ਸੀ, ਬਾਅਦ ਦੇ ਵਿੱਚ ਜਿਹੜੀ ਬਾਇਓਗ੍ਰਾਫੀ ਸੀ ਉਹਦੇ ਵਿੱਚ ਕੁਝ ਹੋਰ ਕਿਹਾ ਸੀ, ਉਹ ਸਾਰਾ ਕੁਝ ਫੈਬਰੀਕੇਟਡ ਲੱਗਾ। ਇੱਥੋਂ ਤੱਕ ਇਹਨਾਂ ਨੇ ਝੂਠ ਬੋਲਿਆ ਇੰਪਲੋਇਮੈਂਟ ਹਿਸਟਰੀ ਬਾਰੇ, ਕਿੱਥੇ ਕੰਮ ਕੀਤਾ, ਡਿਸਕਲੋਜ਼ਰ ਜਿਹੜਾ ਇਹਨਾਂ ਦੇ ਬਿਜ਼ਨਸ ਬਾਰੇ, ਕਿੰਨਾ ਇਹਨਾਂ ਕੋਲ ਪੈਸਾ ਆ, ਇਨਕਮ ਕਿੰਨੀ ਆ, ਪਰਸਨਲ ਵੈਲਥ ਕਿੰਨੀ ਆ, ਜਾਂ ਹੋਰ ਜਿਹੜੀਆਂ ਬਿਜ਼ਨਸ ਐਕਟੀਵਿਟੀ ਸੀ ਉਹਨਾਂ ਬਾਰੇ, ਤੇ ਇਹਨਾਂ ਨੇ ਕ੍ਰਿਮੀਨਲ ਹਿਸਟਰੀ ਇਹਨਾਂ ਦੀ ਤੇ ਜਿਹੜਾ ਲਾ ਸੂਟ ਇਹਨਾਂ ਦੇ ਉੱਤੇ ਕੀਤਾ, ਉਹ ਸਾਰੇ ਬਾਰੇ ਝੂਠ ਬੋਲਿਆ ਸੀ। ਤੇ ਫਿਰ ਉੱਥੇ ਜਦੋਂ VOTING ਹੋਈ ਸੀ ਉਹਦੇ ਵਿੱਚ ਤੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਤੇ ਤਿੰਨ ਸੌ ਗਿਆਰਾਂ ਤੇ ਇੱਕ ਸੌ ਚੌਦਾਂ ਦੇ ਫਰਕ ਨਾਲ ਇੱਕ ਦਸੰਬਰ ਵੀਹ ਸੌ ਤੇਈ ਨੂੰ ਇਹਨਾਂ ਨੂੰ ਕੱਢ ਦਿੱਤਾ ਸੀ। ਤੇ ਅੱਜ ਉਸੇ ਥਾਂ ਦੇ ਉੱਤੇ ਉਸ ਉਹਦੇ ਲਈ ਦੁਬਾਰਾ ਇਲੈਕਸ਼ਨ ਹੋ ਰਹੀ ਆ ਤੇ ਉਸ ਇਲੈਕਸ਼ਨ ਦੇ ਵਿੱਚ ਜਿਹੜੇ ਆ ਨਤੀਜੇ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਆਉਂਦੇ ਆ ਤੇ ਕਿਹੜੀਆਂ ਸਟ੍ਰੈਟਜੀਜ਼ ਦੋਵਾਂ ਸਾਈਡ ਤੋਂ ਇਸ ਵੇਲੇ ਜਿਹੜੀਆਂ ਬਣੀਆਂ ਆ। ਤੇ ਨਿਊਯਾਰਕ ਦੀ ਥਰਡ ਡਿਸਟ੍ਰਿਕਟ ਦੇ ਲਈ ਜਿਹੜੀ ਸਪੈਸ਼ਲ ਇਲੈਕਸ਼ਨ ਆ ਜਿਹੜੀ ਅੱਜ ਮੰਗਲਵਾਰ ਨੂੰ ਹੋ ਰਹੀ ਆ, ਤੇ ਇਹ ਜਿਹੜੀ ਇੱਕ ਰੇਅਰ ਸਪੈਸ਼ਲ ਇਲੈਕਸ਼ਨ ਕਹੀ ਜਾ ਸਕਦੀ ਆ ਜਿਹੜੀ ਇਸ ਸਵਿੰਗ ਡਿਸਟ੍ਰਿਕਟ ਦੇ ਵਿੱਚ ਆ। ਤੇ ਸੀਟ ਦੇ ਵਿੱਚ ਇਨਸਾਈਡ ਜਿਹੜੀ ਇਲੈਕਸ਼ਨ ਬੇਸਲਾਈਨ ਆ, ਇੱਕ ਮੈਜਰ ਜਿਹੜਾ ਐਵਰੇਜ ਪਾਰਟੀਸਨਸ਼ਿਪ ਆ ਕੰਗਰੈਸ਼ਨਲ ਡਿਸਟ੍ਰਿਕਟਸ ਦੀ, ਤੇ ਉਹਨਾਂ ਦੇ ਵਿੱਚ ਡੀ ਪਲੱਸ ਫਾਈਵ ਜਿਹੜਾ, ਤੇ ਦੋਵੇਂ ਪਾਰਟੀਆਂ ਨੇ ਨੋਮੀਨੇਟ ਕੀਤੇ ਆਪਣੇ ਸਟਰੋਂਗ ਕੈਂਡੀਡੇਟ। ਜਿਹੜੇ ਪਹਿਲਾਂ ਇਹਨਾਂ ਦੇ ਨਾਲ ਜਾਰਜ ਸੈਂਟੋਸ ਦੇ ਨਾਲ ਇਲੈਕਸ਼ਨ ਲੜੇ ਸੀ, ਉਹੀ ਡੈਮੋਕ੍ਰੈਟ ਰਿਪਰੈਜ਼ੈਂਟੇਟਿਵ ਟੌਮ ਸ਼ੂਜ਼ੀ, ਜਿਹੜੇ ਡਿਸਟ੍ਰਿਕਟ ਨੂੰ ਸਤਾਰਾਂ ਤੋਂ ਲੈ ਕੇ ਤੇਈ ਤੱਕ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਆ। ਤੇ ਬਾਅਦ ਜਦੋਂ ਇਹ ਛੱਡ ਕੇ ਤੇ ਉਹ ਰਨ ਕਰਨ ਚਲੇ ਗਏ ਸੀ ਗਵਰਨਰ ਦੇ ਲਈ, ਤੇ ਉਹਨਾਂ ਦੇ ਨਾਲ ਹੁਣ ਇਹ ਦੇਖਣ ਵਾਲੀ ਗੱਲ ਆ। ਤੇ ਰਿਪਬਲਿਕਨ ਵੱਲੋਂ ਜਿਹੜੇ ਨੋਮੀਨੇਟ ਕੀਤੇ ਗਏ ਆ ਮਾਜ਼ੀ ਪਿਲਿਪ, ਇਹ ਇਹਨਾਂ ਦੋਵਾਂ ਦੇ ਵਿਚਕਾਰ ਅੱਜ ਟੱਕਰ ਆ, ਤੇ ਜਿਹੜਾ ਨਤੀਜਾ ਆਉਣ ਵਾਲੇ ਸਮੇਂ ਵਿੱਚ ਜਦੋਂ ਸਾਹਮਣੇ ਆਉਂਦਾ ਤੇ ਇਹਦੇ ਨਾਲ ਕਾਫੀ ਤਬਦੀਲੀ ਦੀ ਆਸ ਜਿਹੜੀ ਨਜ਼ਰ ਆ ਰਹੀ। ਲਾਇਡ ਆਸਟਨ ਤੇ ਉਹ ਆਪਣੇ ਹਸਪੀਟਲਾਈਜੇਸ਼ਨ ਨੂੰ ਲੁਕਾ ਲੈਣ, ਇਸ ਕਰਕੇ ਇਹ ਖਬਰ ਬਣ ਗਈ ਸੀ। ਹੁਣ ਉਹਦੇ ਤੋਂ ਬਾਅਦ ਇਹਨਾਂ ਨੇ ਦੱਸ ਦਿੱਤਾ ਵੀ ਆਹ ਮੈਨੂੰ ਸਮੱਸਿਆ ਸੀ, ਇਸ ਕਰਕੇ ਮੈਂ ਉੱਥੇ ਗਿਆ ਸੀ ਹਸਪੀਟਲ ਦੇ ਵਿੱਚ। ਪਰ ਹੁਣ ਜਦੋਂ ਵੀ ਇਹ ਹਸਪਤਾਲ ਜਾਂਦੇ ਆ ਤਾਂ ਖਬਰ ਵੱਡੀ ਹੁੰਦੀ ਹੈ। ਦੱਸਦੇ ਆ ਕਿ ਮੈਡੀਕਲ ਪ੍ਰੋਸੀਜਰ ਇਹਨਾਂ ਦਾ ਹੋਇਆ ਆ ਇੱਕ ਜਨਰਲ ਐਨਸਥੀਸੀਆ ਦੇ ਨਾਲ, ਤੇ ਬਲੈਡਰ ਦੇ ਵਿੱਚ ਕੋਈ ਇਹਨਾਂ ਨੂੰ ਪ੍ਰੋਬਲਮ ਸੀਗੀ ਕੱਲ੍ਹ, ਪੈਂਟਾਗਨ ਨੇ ਇਹ ਜਾਣਕਾਰੀ ਦਿੱਤੀ ਹੈ। ਤੇ ਆਸ ਹੈਗੀ ਹੈ ਵੀ ਅੱਜ ਇਹ ਦੁਬਾਰਾ ਕੰਮ ਦੇ ਉੱਤੇ ਵਾਪਸ ਆ ਜਾਣਗੇ। ਜਿਹੜੀ ਵੱਡੀ ਪਿਕਚਰ ਇਸ ਚੀਜ਼ ਦੀ ਇੱਦਾਂ ਹੈਗੀ ਆ ਕਿ ਇਹ ਇਹਨਾਂ ਦੀ ਤੀਜੀ ਵਾਰ ਐਡਮਿਸ਼ਨ ਹੋਈ ਆ ਜਦੋਂ ਦੀ ਇਹਨਾਂ ਦੀ ਸਰਜਰੀ ਹੋਈ ਆ। ਪ੍ਰੋਸਟੇਟ ਕੈਂਸਰ ਸੀ ਇਹਨਾਂ ਨੂੰ ਦਸੰਬਰ ਦੇ ਵਿੱਚ, ਤੇ ਇਸ ਗੱਲ ਦੀ ਫਿਰ ਆਲੋਚਨਾ ਹੋਈ ਸੀ ਵੀ ਉਹਨਾਂ ਨੇ ਡਿਸਕਲੋਜ਼ ਨਹੀਂ ਕੀਤੀ ਹਸਪੀਟਲਾਈਜੇਸ਼ਨ ਆਪਣੀ ਕਈ ਦਿਨਾਂ ਤੱਕ, ਵੀ ਜੇ ਪ੍ਰੋਸਟੇਟ ਕੈਂਸਰ ਸੀਗਾ ਤਾਂ ਉਹਦੇ ਬਾਰੇ ਦੱਸਣਾ ਚਾਹੀਦਾ ਸੀ। ਹੁਣ ਜਿਹੜੀ ਨਵੀਂ ਇੱਕ ਮੈਡੀਕਲ ਪ੍ਰੋਸੀਜਰ ਇਹਨਾਂ ਦਾ ਹੋਇਆ ਜਨਰਲ ਅਨਸਥੀਸੀਆ ਤੋਂ ਬਾਅਦ ਸੋਮਵਾਰ ਨੂੰ ਬਲੈਡਰ ਦੀ ਪ੍ਰੋਬਲਮ, ਤੇ ਉਹਦੇ ਤੋਂ ਬਾਅਦ ਵਾਪਸ ਇਹ ਹਸਪੀਟਲ ਤੋਂ ਆਏ ਆ ਵੀਕਐਂਡ ਦੇ ਉੱਤੇ, ਤੇ ਅਫੀਸ਼ੀਅਲ ਜਿਹੜੇ ਦੱਸ ਰਹੇ ਆ ਕਿ ਆਪਣੀ ਜੌਬ ਇਹ ਜਲਦੀ ਕਰਨਗੇ। ਤੇ ਇਹ ਡਾਕਟਰਸ ਜਿਹੜੇ ਆ ਉਹਨਾਂ ਨੇ ਕਹਿੰਦੇ ਇੱਕ ਨਾਨ ਸਰਜੀਕਲ ਪ੍ਰੋਸੀਜਰ ਕੀਤਾ ਹੈ। ਸੱਤਰ ਸਾਲ ਇਹਨਾਂ ਦੀ ਉਮਰ ਆ ਇਸ ਵੇਲੇ, ਬਲੈਡਰ ਇਸ਼ੂ ਸੀਗਾ, ਤੇ ਇਹਨੂੰ ਹੋਰ ਕੋਈ ਜਾਣਕਾਰੀ ਉਹਨਾਂ ਨੇ ਡਿਕਲਾਈਨ ਕੀਤੀ ਹੈ, ਨਹੀਂ ਦਿੱਤੀ, ਪਰ ਹਜੇ ਤੱਕ ਜਿਹੜਾ ਦੱਸਿਆ ਜਾ ਰਿਹਾ ਵੀ ਇਹ ਠੀਕ ਠਾਕ ਆ। ਤੇ ਥਰਡ ਐਡਮਿਸ਼ਨ ਸਰਜਰੀ ਤੋਂ ਬਾਅਦ ਜਿਹੜੀ ਇਹ ਦੱਸੀ ਜਾਂਦੀ ਆ ਅਪਡੇਟ ਇਹਨਾਂ ਨੇ ਪੈਂਟਾਗਨ ਦੇ ਡਾਕਟਰ ਜੌਨ ਮੈਡੌਕਸ ਨੇ ਸ਼ੇਅਰ ਕੀਤੀ ਆ।
ਤੇ ਉਹਦੇ ਵਿੱਚ ਦੱਸਿਆ ਕਿ ਅਸੀਂ ਇਹਨਾਂ ਨੂੰ ਬਹੁਤ ਕਲੋਜ਼ਲੀ ਵਾਚ ਕੀਤਾ ਆ, ਤੇ ਇਹ ਵੀ ਦੱਸਿਆ ਕਿ ਜਿਹੜਾ ਕੈਂਸਰ ਦਾ ਇਲਾਜ ਆ ਉਹ ਐਕਸੀਲੈਂਟ ਤਰੀਕੇ ਨਾਲ ਚੱਲ ਰਿਹਾ ਆ, ਤੇ ਪਰ ਹਜੇ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਬਲੈਡਰ ਦੇ ਵਿੱਚ ਪ੍ਰੋਬਲਮ ਕਿਹੜੀ ਆ ਗਈ ਸੀ। ਤੇ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਜਲਦੀ ਰਿਕਵਰ ਕਰ ਜਾਣਾ, ਐਂਟੀਸਪੇਟ ਕੀਤੀ ਆ ਉਹਨਾਂ ਨੇ ਸਕਸੈਸਫੁਲ ਰਿਕਵਰੀ। ਤੇ ਦੂਜਾ ਇਹ ਸੀਗਾ ਕਿ ਜਦੋਂ ਇਹ ਗਏ ਸੀਗੇ ਵਾਲਟਰ ਰੀਡ ਦੇ ਵਿੱਚ ਮੈਡੀਕਲ ਕੰਪਲੈਕਸ ਜਿਹੜਾ ਵਾਸ਼ਿੰਗਟਨ ਦੇ ਬਾਹਰ ਆ, ਪਰ ਇਹਦੇ ਬਾਰੇ ਦੱਸਿਆ ਨਹੀਂ ਗਿਆ। ਡਿਪਟੀ ਡਿਫੈਂਸ ਸੈਕਟਰੀ ਕੈਥਲੀਨ ਹਿੱਕ, ਉਹਨਾਂ ਨੇ ਉਹ as a acting defence secretary ਕੰਮ ਕਰ ਰਹੇ ਆ ਐਤਵਾਰ ਤੋਂ ਬਾਅਦ ਬਾਅਦ ਦੁਪਹਿਰ ਤੋਂ ਬਾਅਦ ਉਸੇ ਤਰੀਕੇ ਦੇ ਨਾਲ। ਤੇ ਜਦੋਂ ਇਹ ਵਾਲਟਰ ਰੀਡ ਦੇ ਵਿੱਚ ਆਏ ਆ ਤੇ ਉਹ ਆ ਵੀਕ ਲੌਂਗ ਜਿਹੜਾ ਸਾਰਾ ਕੁਝ ਚੱਲਿਆ, ਉਹਦੇ ਵਿੱਚ ਕਾਫੀ ਵੱਡਾ ਟਵਿਸਟ ਸੀਗਾ, ਗੱਲਬਾਤ ਸੀਗੀ। ਤੇ ਜਿਹੜੇ ਜਿਹੜੇ ਸਾਬਕਾ ਆਰਮੀ ਦੇ ਜਨਰਲ ਆ ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਸੀ ਇਸ ਨਿਊਜ਼ ਨੂੰ ਜਿਹੜੀ ਜਨਵਰੀ ਦੇ ਵਿੱਚ ਪਹਿਲਾਂ ਆਈ ਸੀ ਕਿ ਜਿਹਦੇ ਵਿੱਚ ਇਹਨਾਂ ਨੂੰ ਨੋਟੀਫਾਈ ਨਹੀਂ ਕੀਤਾ ਗਿਆ ਸੀ ਕਿ ਕੀ ਗੱਲ ਹੋਈ ਸੀ ਤੇ ਕੀ ਆ। ਹੁਣ ਉਹਦੇ ਤੋਂ ਬਾਅਦ ਇਹਨਾਂ ਨੇ, ਲਾਇਡ ਆਸਟਨ ਨੇ ਮਾਫੀ ਮੰਗੀ ਸੀਗੀ ਤੇ ਆਪਣੀ ਹੈਲਥ ਦੇ ਚੈਲੰਜਸ ਨੂੰ ਕਰਕੇ, ਤੇ ਬਾਅਦ ਵਿੱਚ ਗੱਲ ਸਪਸ਼ਟ ਹੋ ਗਈ ਸੀ। ਪਰ ਹੁਣ ਜਦੋਂ ਵੀ ਇਹ ਹਸਪੀਟਲ ਜਾਂਦੇ ਆ ਤਾਂ ਉਹ ਜਿਹੜੀਆਂ ਰਾਸ਼ਟਰੀ ਸੁਰਖੀਆਂ ਆ, ਨੈਸ਼ਨਲ ਨਿਊਜ਼ ਦੇ ਵਿੱਚ ਗੱਲਬਾਤ ਆ ਜਾਂਦੀ ਹੈ। ਅਗਲੀ ਗੱਲਬਾਤ ਦੋਸਤੋ, ਇੱਕ ਐਂਟਰਪ੍ਰੈਨਿਓਰ ਆ, ਉਹਨੇ ਜਿਹੜੀ ਮਿਸ ਪਿਟਸਬਰਗ ਇੱਕ ਸੈੱਲ ਕਰ ਰਹੀ ਹੈ, ਪ੍ਰੋਡਕਟ ਵੇਚ ਰਹੀ ਹੈ। ਪ੍ਰੋਡਕਟ ਇਹ ਆ ਜਿਹਦੇ ਨਾਲ ਦੱਸਿਆ ਜਾ ਰਿਹਾ ਕਿ ਜਿਹੜੇ ਸੈਕਸੁਅਲ ਅਸੌਲਟ ਆ ਉਹਦੇ ਵਿੱਚ ਜਿਹੜੀ ਜਦੋਂ ਉਹਦੀ ਪ੍ਰੋਸੀਕਿਊਸ਼ਨ ਹੁੰਦੀ ਆ ਉਹਦੇ ਵਿੱਚ ਇੱਕ ਕ੍ਰਾਂਤੀ ਆ ਜਾਊਗੀ। ਐਟ ਹੋਮ ਰੇਪ ਕਿੱਟ, ਮਤਲਬ ਕਿੱਟ ਜਿਹੜੀ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਆ, ਜਦੋਂ ਕਿਸੇ ਔਰਤ ਦੇ ਨਾਲ ਰੇਪ ਹੋ ਜਾਂਦਾ ਆ ਉਹਦੇ ਤੋਂ ਬਾਅਦ ਉਹਨੂੰ ਹਸਪੀਟਲ ਜਾਣਾ ਪੈਂਦਾ, ਉੱਥੇ ਜਾ ਕੇ ਉਹਦਾ ਡੀ ਐਨ ਏ ਦਾ ਸਾਰਾ ਸੈਂਪਲ ਕਲੈਕਟ ਕੀਤਾ ਜਾਂਦਾ। ਇਸ ਮਾਮਲੇ ਦੇ ਵਿੱਚ ਬਹੁਤੀਆਂ ਔਰਤਾਂ ਹਸਪਤਾਲ ਜਾਂਦੀਆਂ ਹੀ ਨਹੀਂ। ਅਮਰੀਕਾ ਦੇ ਵਿੱਚ ਵੀ ਸੈਕਸੁਅਲ ਅਸੌਲਟ ਹੋ ਜਾਂਦਾ, ਉਹਨੂੰ ਉਸੇ ਤਰ੍ਹਾਂ ਉਹ ਰੱਖ ਲੈਂਦੇ ਆ ਤੇ ਜਾਂ ਉੱਥੇ ਜਾ ਕੇ ਉਹ ਹਸਪੀਟਲ ਦੇ ਵਿੱਚ ਕੋਈ ਜਾਵੇ ਉਹਨੂੰ ਚੈੱਕ ਕਰੇ, ਉਹ ਕਰਨਾ ਨਹੀਂ ਚਾਹੁੰਦੀਆਂ। ਇਹ ਇੱਕ ਹੋਮ ਰੇਪ ਕਿੱਟ ਬਣਾਈ ਗਈ ਆ ਵੀ ਤੁਸੀਂ ਘਰ ਦੇ ਵਿੱਚ ਹੀ ਉਹਦੇ ਨਾਲ ਸਵੈਬ ਲੈ ਸਕਦੇ ਆ, ਉਹਦੇ ਨਾਲ ਹੀ ਤੁਸੀਂ ਉਹ ਕਲੈਕਟ ਕਰ ਸਕਦੇ ਆ ਡੀ ਐਨ ਏ, ਤੇ ਉਹਨੂੰ ਫਿਰ ਭੇਜਿਆ ਜਾ ਸਕਦਾ ਅੱਗੇ ਫਲੋਰੀਡਾ ਲੈਬੋਰਟਰੀ ਦੇ ਵਿੱਚ। ਹੁਣ ਇਹ ਕਿੱਟ ਦੇ ਉੱਤੇ ਡਿਬੇਟ ਚੱਲ ਰਿਹਾ, ਜਿਹੜੀਆਂ ਕਈ ਸਟੇਟਸ ਨੇ ਉਹਨਾਂ ਨੇ ਬੈਨ ਕਰ ਦਿੱਤਾ ਇਸ ਕਿੱਟ ਨੂੰ। ਕੁਛ ਜਿਹੜੇ ਲੀਗਲ ਐਕਸਪਰਟ ਕਹਿੰਦੇ ਆ ਕਿ ਇਹ ਇਹ ਹੋਰ ਜ਼ਿਆਦਾ ਕੇਸ ਨੂੰ ਗੁੰਝਲਦਾਰ ਬਣਾ ਦਊਗੀ ਜਿਹੜੀ ਇਹ ਰੇਪ ਕਿੱਟ ਆ। ਜਿਨ੍ਹਾਂ ਦੇ ਨਾਲ ਕਿਸੇ ਨਾਲ ਬਲਾਤਕਾਰ ਹੁੰਦਾ ਅਮਰੀਕਾ ਦੇ ਵਿੱਚ, ਰੇਪ ਵਿਕਟਿਮ ਜਿਹੜੇ ਇਨਸਾਫ ਮੰਗਦੇ ਆ ਹਸਪਤਾਲ ਦੇ ਵਿੱਚ ਜਾਂਦੇ ਆਪਣੇ ਫੋਰੈਂਸਿਕ ਐਗਜ਼ਾਮ ਦੇ ਲਈ। ਫੋਰੈਂਸਿਕ ਐਗਜ਼ਾਮ ਦਾ ਮਤਲਬ ਆ ਕਿ ਉਹ ਉੱਤੇ ਤੋਂ ਡੀ ਐਨ ਏ ਲੈ ਕੇ ਤੇ ਉਹ ਬੰਦੇ ਦੀ ਪਛਾਣ ਕੀਤੀ ਜਾਂਦੀ ਆ। ਪਰ ਜਿਹੜੀ ਮੈਡੀਸਨ ਕੈਂਪਬਲ ਆ, ਅਠਾਈ ਸਾਲ ਦੀ, ਜਿਹੜੀ ਸੀ ਈ ਓ ਆ ਤੇ ਫਾਊਂਡਰ ਆ ਲੇਡਾ ਹੈਲਥ ਦੀ, ਉਹ ਕਹਿੰਦੀ ਆ ਕਿ ਬਹੁਤੇ ਜਿਹੜੇ ਪੀੜਤ ਨੇ, ਬਹੁਤੇ ਜਿਹੜੇ ਵਿਕਟਮ ਨੇ ਉਹ ਜਾਂਦੇ ਹੀ ਨਹੀਂ ਆ। ਤੇ ਲਾਸਟ ਈਅਰ ਇਹ ਮਿਸ ਪਿਟਸਬਰਗ ਬਣੀ ਸੀਗੀ ਤੇ ਬਾਅਦ ਤੋਂ ਬਾਅਦ ਇਹਨੇ ਇਹ ਕੰਮ ਕਾਰ ਜਿਹੜਾ ਸ਼ੁਰੂ ਕੀਤਾ। ਉਹ ਕਹਿੰਦੀ ਮੇਰੇ ਨਾਲ ਵੀ ਸੈਕਸੁਅਲ ਅਸੌਲਟ ਹੋਇਆ ਤੇ ਮੈਂ ਵੀ ਸੈਕਸੁਅਲ ਅਸੌਲਟ ਸਰਵਾਈਵਰ ਆ, ਤੇ ਪਰ ਹਸਪੀਟਲ ਦੇ ਵਿੱਚ ਜਾਣਾ ਇਹ ਬੜਾ ਮਤਲਬ ਸਕੇਰੀ ਚੀਜ਼ ਆ, ਡਰਾਵਣੀ ਚੀਜ਼ ਆ। ਤੇ ਇਹ ਤੇਈ ਸਾਲ ਦੀ ਸੀ ਜਦੋਂ ਇਹਨੇ ਸਟਾਰਟ ਕੀਤੀ ਇਹ ਕੰਪਨੀ, ਤੇ ਹੁਣ ਲੈਡਾ ਹੈਲਥ ਦੇ ਨਾਂ ਨਾਲ ਇਹ ਜਾਣੀ ਜਾਂਦੀ ਆ ਤੇ ਲਗਭਗ ਇਹਨੇ ਦਸ million U S dollar company ਦੇ ਵਿੱਚ ਰੇਜ਼ ਕੀਤਾ ਆ, ਜਿਹੜੀ ਇਹ do it yourself rape kit ਬਣਾਉਣ ਦੇ ਲਈ। ਪਿਛਲੇ ਸਾਲ ਇਹਨੇ ਕੰਪਨੀ ਨੂੰ ਮੂਵ ਕੀਤਾ ਸੀ ਨਿਊਯਾਰਕ ਤੋਂ ਇੱਥੋਂ ਪਿਟਸਬਰਗ ਦੇ ਵਿੱਚ, ਤੇ ਇਹਨੂੰ ਮਿਸ ਪਿਟਸਬਰਗ ਦਾ ਜਿਹੜਾ ਅਵਾਰਡ ਦਿੱਤਾ ਗਿਆ ਸੀ। ਤੇ ਇਹ ਕਿੱਟ ਕਰਦੀ ਕੀ ਆ ਕਿ ਵਿਕਟਮ ਆਪਣੇ ਡੀਐਨਏ ਦਾ ਸੈਂਪਲ ਆਪਣੇ ਸਵੈਬ ਦੇ ਨਾਲ ਲੈ ਸਕਦਾ ਹੈ ਤੇ ਉਹਨੂੰ ਫਲੋਰੀਡਾ ਦੇ ਵਿੱਚ ਲੈਬ ਦੇ ਵਿੱਚ ਭੇਜ ਸਕਦਾ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਇਸ ਕਿੱਟ ਦੇ ਨਾਲ ਬਹੁਤ ਸਾਰੀ ਮਦਦ ਹੋਊਗੀ ਜਿਹੜੇ ਸੈਕਸੁਅਲ ਅਸੌਲਟ ਜਿਨ੍ਹਾਂ ਦੇ ਨਾਲ ਹੁੰਦਾ ਜਾਂ ਜਿਹੜੇ ਰੇਪ ਵਿਕਟਮਸ ਨੇ। ਪਰ ਕੁਝ ਮਾਹਰ ਕਹਿ ਰਿਹਾ ਵੀ ਨਹੀਂ, ਇਹ ਗੱਲ ਨੂੰ ਹੋਰ ਗੁੰਝਲਦਾਰ ਬਣਾ ਦਊਗੀ, ਪਰ ਇਹ ਸਮੱਸਿਆ ਇਸ ਵੇਲੇ ਬਹੁਤ ਵੱਡੀ ਹੈ ਜਿਹਦਾ ਹੱਲ ਕੱਢਣ ਦੇ ਵੱਖਰੇ ਵੱਖਰੇ ਯਤਨ ਕੀਤੇ ਜਾ ਰਹੇ ਆ। ਅਗਲੀ ਗੱਲਬਾਤ ਦੋਸਤੋ ਟੱਕਰ ਕਾਰਲਸਨ ਬਾਰੇ। ਟੱਕਰ ਕਾਰਲਸਨ ਬਾਰੇ ਆਪਾਂ ਥੋੜ੍ਹੇ ਦਿਨ ਪਹਿਲਾਂ ਗੱਲਬਾਤ ਕੀਤੀ ਸੀ। ਟੱਕਰ ਕਾਰਲਸਨ ਫੌਕਸ ਨਿਊਜ਼ ਦਾ ਸਾਬਕਾ ਰਿਪੋਰਟਰ, ਜਿਹਨੂੰ ਫੌਕਸ ਨਿਊਜ਼ ਨੇ ਕੱਢ ਦਿੱਤਾ ਸੀ ਕਿਉਂਕਿ ਇਹਨੇ ਕੁਝ ਜਿਹੜੇ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਵੱਡੀ ਬਿਆਨਬਾਜ਼ੀ ਕਰਕੇ ਜਿਹੜੀਆਂ ਮਸ਼ੀਨਾਂ ਦੇ ਉੱਤੇ ਦੋਸ਼ ਲਾਇਆ ਸੀ ਵੀ ਆਹ ਮਸ਼ੀਨਾਂ ਜ਼ਿੰਮੇਵਾਰ ਆ ਸਾਰੇ ਕੁਝ ਦੇ ਲਈ। ਟੱਕਰ ਕਾਰਲਸਨ ਵਲਾਦੀਮੀਰ ਪੁਤਿਨ ਦੇ ਨਾਲ ਦੋ ਘੰਟੇ ਲੰਬੀ ਇੰਟਰਵਿਊ ਕਰਕੇ ਆਏ ਆ ਤੇ ਕਿੰਨੇ ਮਿਲੀਅਨ ਲੋਕਾਂ ਨੇ ਉਸ ਇੰਟਰਵਿਊ ਨੂੰ ਦੇਖਿਆ। ਇਹਨਾਂ ਨੇ ਵੀ ਸਖਤ ਸਵਾਲ ਪੁੱਛੇ, ਵਲਾਦੀਮੀਰ ਪੁਤਿਨ ਨੇ ਵੀ ਆਪਣਾ ਪੱਖ ਦੱਸਿਆ ਕਿ ਜੋ ਕੁਝ ਇਹ ਅਮਰੀਕਾ ਕਰ ਰਿਹਾ ਉਹਦੇ ਵਿੱਚ ਉਹਨਾਂ ਦਾ ਕੀ ਪੱਖ ਆ। ਇਹ ਸਾਰੀ ਗੱਲਬਾਤ ਚਰਚਾ ਦੇ ਵਿੱਚ ਸੀਗੀ। ਟੱਕਰ ਕਾਰਲਸਨ ਸੱਜੇ ਪੱਖੀ ਨੇ, ਬਿਲਕੁਲ ਸੱਜੇ ਪੱਖੀ ਨੇ, ਔਰ ਕਈ ਇਹਨਾਂ ਦੇ ਬਿਆਨ ਇੰਨੇ ਜ਼ਿਆਦਾ ਮਤਲਬ ਉਹ ਜਿਹੜੇ ਐਕਸਟਰੀਮ ਦੇ ਉੱਤੇ ਚਲੇ ਜਾਂਦੇ ਸੀ। ਜਦੋਂ ਜਾਰਜ ਫਲੋਇਡ ਦੀ ਮੌਤ ਹੋਈ ਆ, ਜਦੋਂ police ਵਾਲਿਆਂ ਨੇ ਉਹਦੇ ਡਰੇਕ ਸ਼ਵੈਨ ਨੇ ਉਹਦੇ ਉੱਤੇ ਧੌਣ ਦੇ ਉੱਤੇ ਗੋਡਾ ਰੱਖ ਕੇ ਤੇ ਉਹਨੂੰ ਉਹਦਾ ਸਾਹ ਨਹੀਂ ਸੀ ਆਉਂਦਾ ਤੇ ਉਹ ਕਹਿੰਦਾ ਸੀ I can't breathe, ਤੇ ਬਾਅਦ ਦੇ ਵਿੱਚ ਚੱਲਿਆ। ਜਦੋਂ ਸਾਰੀ ਦੁਨੀਆ ਕਹਿ ਰਹੀ ਸੀ ਵੀ ਉਸ police ਵਾਲੇ ਨੇ ਉਹਨੂੰ ਜਿਹੜਾ ਮਾਰ ਦਿੱਤਾ ਆ, ਤੇ ਪਰ ਉਹਦੇ ਤੋਂ ਬਾਅਦ ਸਿਰਫ ਇਹ ਟੱਕਰ ਕਾਰਲਸਨ ਸੀ ਜਿਹੜੇ ਕਹਿ ਰਹੇ ਸੀ ਕਿ ਜਾਰਜ ਫਲੋਇਡ ਦੀ ਮੌਤ ਸਾਹ ਘੁੱਟਣ ਨਾਲ ਨਹੀਂ ਹੋਈ, ਸਗੋਂ ਉਹਨੂੰ ਕੋਈ ਹੋਰ ਸਮੱਸਿਆ ਸੀ, ਉਹਦੇ ਕਰਕੇ ਉਹ ਉਹਦੇ ਥੱਲੇ ਪਿਆ ਮਰ ਗਿਆ ਤੇ ਉਹਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਇੱਦਾਂ ਦੇ ਕਈ ਇਹਨਾਂ ਦੇ ਬਿਆਨ ਚਰਚਾ ਦੇ ਵਿੱਚ ਆਉਂਦੇ ਰਹਿੰਦੇ ਔਰ ਬੜੇ ਸਿਰੇ ਦੇ ਸੱਜੇ ਪੱਖੀ ਇਹ ਜਿਹੜੇ ਜਰਨਲਿਸਟ ਨੇ, ਜਰਨਲਿਸਟ ਬਹੁਤ ਵੱਡੇ ਨੇ। ਹੁਣ ਇਹਨਾਂ ਦੀ ਚਰਚਾ ਇਸ ਕਰਕੇ ਹੋ ਰਹੀ ਹੈ ਕਿ ਵਲਾਦੀਮੀਰ ਪੁਤਿਨ ਦੇ ਨਾਲ ਰੂਸ ਦੇ ਵਿੱਚ ਜਾ ਕੇ ਇੰਟਰਵਿਊ ਕਰਕੇ ਆਏ ਆ। ਦੋ ਘੰਟੇ ਲੰਬੀ ਇੰਟਰਵਿਊ ਪ੍ਰਸਾਰਿਤ ਕੀਤੀ ਗਈ ਹੈ ਕਈ ਚੈਨਲਾਂ ਦੇ ਉੱਤੇ, ਪਤਾ ਨਹੀਂ ਕਿੰਨੇ ਮਿਲੀਅਨ ਉਹਦੇ ਵਿਊ ਹੋ ਗਏ। ਇਹਨਾਂ ਨੇ ਆ ਕੇ ਹੁਣ ਇੱਕ ਬਿਆਨ ਦਿੱਤਾ ਵੀ ਜਿਹੜਾ ਮਾਸਕੋ ਆ ਇਹ ਬਹੁਤ ਸੋਹਣਾ ਆ ਤੇ ਬਹੁਤ ਚੰਗਾ ਆ, ਜਿਹੜਾ ਕਿਸੇ ਵੀ ਹੋਰ ਸ਼ਹਿਰ ਨਾਲੋਂ, ਕਿਸੇ ਵੀ ਹੋਰ ਮਤਲਬ ਅਮਰੀਕਾ ਦੇ ਕਿਸੇ ਵੀ ਸ਼ਹਿਰ ਨਾਲੋਂ। ਟੱਕਰ ਕਾਰਲਸਨ ਨੇ ਮਾਸਕੋ ਨੂੰ ਕਿਹਾ ਕਿ ਇਹ nicer than any city in United States, ਤੇ ਉਹ ਹੁਣ ਰੂਸ ਦੀ ਸਿਫਤ ਬਹੁਤ ਕਰ ਰਹੇ ਆ। ਵਲਾਦੀਮੀਰ ਪੁਤਿਨ ਦੀ ਸਿਫਤ ਕੀਤੀ ਆ, ਉਹਨਾਂ ਦੀ ਜਿਸ ਤਰ੍ਹਾਂ ਦੀ ਗਵਰਨਮੈਂਟ ਆ ਉਹਦੀ ਸਿਫਤ ਕੀਤੀ ਆ, ਤੇ ਉਹ ਕਹਿੰਦੇ ਵੀ ਬਹੁਤ ਕਮਾਲ ਦੀ ਗੱਲ ਜਿਹੜੀ ਮੈਨੂੰ ਉੱਥੇ ਜਾ ਕੇ ਅੱਠ ਦਿਨ ਮੈਂ ਰਿਹਾ ਤੇ ਮਾਸਕੋ ਦੇ ਵਿੱਚ, ਤੇ ਇਹ ਸਿਰਫ ਇੰਨਾ ਹੀ ਨਹੀਂ ਲੱਗਿਆ ਕਿ ਉਹ ਲੀਡਰ ਆ ਕੰਟਰੀ ਦੇ। ਕਾਰਲਸਨ ਨੇ ਕਿਹਾ ਵੀ ਜਿਹੜੀ ਉਹਨਾਂ ਦੀ ਉਹਨਾਂ ਦੀ ਇਹਨਾਂ ਦੀ ਵਰਲਡ ਗਵਰਨਮੈਂਟ ਸਮਿਟ ਦੇ ਵਿੱਚ ਉਹਨਾਂ ਨੇ ਪੁਟਿਨ ਨੂੰ ਕਿਹਾ ਕਿ ਉਹ ਕੈਪੇਬਲ ਆ, ਤੇ ਉਹ ਕਹਿੰਦੇ ਜਿਹੜੀ ਗੱਲ ਬਹੁਤ ਸ਼ੌਕਿੰਗ ਸੀਗੀ, ਬਹੁਤ ਡਿਸਟਰਬਿੰਗ ਸੀਗੀ, ਉਹ ਸੀ ਸਿਟੀ ਆਫ ਮਾਸਕੋ, ਜਿੱਥੇ ਮੈਂ ਪਹਿਲਾਂ ਗਿਆ ਨਹੀਂ। ਤੇ ਉਹ ਕਹਿੰਦੇ ਇੰਨਾ ਜ਼ਿਆਦਾ ਚੰਗਾ ਸ਼ਹਿਰ ਆ ਇਹ ਕਿ ਇਹ ਕਿਸੇ ਵੀ ਮੇਰੇ ਦੇਸ਼ ਦੇ ਕਿਸੇ ਵੀ ਸ਼ਹਿਰ ਨਾਲੋਂ ਚੰਗਾ ਆ। ਹੁਣ ਅਮਰੀਕਾ ਦਾ ਇੱਕ ਐਡਾ ਵੱਡਾ ਹੋਸਟ ਤੇ ਰੂਸ ਦੇ ਵਿੱਚ ਜਾ ਕੇ ਰੂਸ ਦੇ ਸ਼ਹਿਰ ਮਾਸਕੋ ਦੀ ਸਿਫਤ ਦੇ ਵਿੱਚ ਇਹ ਕਹਿੰਦਾ ਵੀ ਇਹ ਅਮਰੀਕਾ ਦੇ ਕਿਸੇ ਵੀ ਸ਼ਹਿਰ ਨਾਲੋਂ ਚੰਗਾ ਆ, ਤਾਂ ਕੁਦਰਤੀ ਤੌਰ ਦੇ ਉੱਤੇ ਇਹਨੇ ਜਿਹੜੀ ਹਲਚਲ ਤਾਂ ਮਚਾਉਣੀ ਸੀਗੀ। ਪਰ ਉਹ ਕਹਿੰਦਾ ਵੀ ਇੰਨਾ ਸਾਫ਼ ਆ ਉਹ ਤੇ ਇੰਨਾ ਚੰਗਾ ਆ ਸ਼ਹਿਰ ਵੀ ਮੈਨੂੰ ਹੋਰ ਕੋਈ ਵੀ ਸ਼ਹਿਰ, ਉਹਦਾ ਆਰਕੀਟੈਕਟ, ਉਹਨਾਂ ਦੀਆਂ ਸਰਵਿਸ ਸਿਟੀ ਦੇ ਵਿੱਚ ਉਹ ਕਹਿੰਦਾ ਕਿਸੇ ਵੀ ਯੂਨਾਈਟਿਡ ਸਟੇਟਸ ਦੇ ਸ਼ਹਿਰ ਨਾਲੋਂ ਚੰਗੀਆਂ ਆ। ਐਕਸਕਲੂਸਿਵ ਇੰਟਰਵਿਊ ਪੁਤਿਨ ਦੇ ਨਾਲ ਲਾਸਟ ਵੀਕ ਇਹਨਾਂ ਦੀ ਕਰਨੀ, ਜਿਹਦੇ ਵਿੱਚ ਜਿਹੜਾ ਇੱਕ ਜਿਹੜੀ ਆਹ ਆਹ ਲੜਾਈ ਚੱਲ ਰਹੀ ਹੈ ਇਹਨਾਂ ਦੀ, ਉਹਦੇ ਬਾਰੇ ਉਹਨੇ ਬਹੁਤ ਸਖਤ ਬਿਆਨੀ ਕੀਤੀ ਹੈ, ਕ੍ਰਿਟਿਸਾਈਜ਼ ਕੀਤਾ ਉਹਨੇ ਅਮਰੀਕਾ ਸਰਕਾਰ ਨੂੰ, ਰੱਜ ਕੇ ਭੰਡਿਆ ਵੀ ਇਹ ਸਾਰੇ ਦਾ ਸਾਰਾ ਕਸੂਰ ਇਹਨਾਂ ਦਾ ਹੈ ਜਿਹੜਾ ਇਹ ਯੂਕਰੇਨ ਦੀ ਮਦਦ ਕਰ ਰਿਹਾ, ਵੀ ਜੇ ਅਮਰੀਕਾ ਯੂਕਰੇਨ ਨਾਲੋਂ ਹੱਥ ਪਿੱਛੇ ਖਿੱਚ ਲਵੇ, ਇੱਥੇ ਨਾ ਇੰਟਰਫੀਅਰ ਕਰੇ, ਤੇ ਇਹ ਲੜਾਈ ਹੋਣੀ ਨਹੀਂ। ਸੋ ਇਸ ਵੇਲੇ ਟੱਕਰ ਕਾਰਲਸਨ ਦਾ ਬਿਆਨ ਕਾਫੀ ਚਰਚਾ ਦੇ ਵਿੱਚ ਹੈ, ਜਿਹਦੇ ਵਿੱਚ ਉਹਨਾਂ ਨੇ ਜਿਹੜਾ ਸਿਫਤ ਕੀਤੀ ਆ ਰੂਸ ਦੇ ਸ਼ਹਿਰ ਮਾਸਕੋ ਦੀ ਤੇ ਤੁਲਨਾ ਕੀਤੀ ਉਹਦੇ ਅਮਰੀਕਾ ਦੇ ਸ਼ਹਿਰਾਂ ਦੇ ਨਾਲ। ਅਗਲੀ ਗੱਲਬਾਤ ਦੋਸਤੋ ਓਜ਼ੈਂਪਿਕ ਦਵਾਈ ਬਾਰੇ। ਓਜ਼ੈਂਪਿਕ ਦਵਾਈ ਆਮ ਤੌਰ ਦੇ ਉੱਤੇ ਸ਼ੂਗਰ ਦੇ ਲਈ ਵਰਤੀ ਜਾਂਦੀ ਆ ਤੇ ਕਿਸੇ ਨੂੰ ਡਾਇਬਟੀਜ਼ ਹੋ ਜਾਂਦੀ ਆ ਤੇ ਉਹ ਇੰਜੈਕਸ਼ਨ ਲਵਾਉਂਦੇ ਆ, ਪਰ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆਈ ਹੈ। ਚਰਚਾ ਦੇ ਵਿੱਚ ਇਸ ਕਰਕੇ ਆਈ ਹੈ ਕਿ ਕੁਝ ਸੈਲੀਬ੍ਰਿਟੀਜ਼ ਨੇ ਕਹਿ ਦਿੱਤਾ ਵੀ ਓਜ਼ੈਂਪਿਕ ਦੇ ਨਾਲ ਭਾਰ ਘਟਦਾ, ਤੇ ਭਾਰ ਘਟਦਾ ਵੀ ਹੈ। ਤੇ ਇੱਕ ਸਟੱਡੀ ਕੰਡਕਟ ਕੀਤੀ ਗਈ ਆ ਕੈਰੋਲਿੰਸਕਾ ਇੰਸਟੀਚਿਊਟ ਸਵੀਡਨ ਦੇ ਵਿੱਚ ਤੇ ਪਬਲਿਸ਼ ਹੋਈ ਆ ਜਰਨਲ ਗੱਟ ਦੇ ਵਿੱਚ। ਉਸ ਸਟੱਡੀ ਦੇ ਵਿੱਚ ਇਹ ਪਤਾ ਲੱਗ ਰਿਹਾ ਕਿ ਜਿਹੜੀ ਓਜ਼ੈਂਪਿਕ ਆ ਤੇ ਸਿਮਿਲਰ ਜਿਹੜੇ ਜੀ ਐਲ ਪੀ ਵਨ ਜਿਹੜੇ ਹੈਗੇ ਆ ਇਹ ਇਸ ਤਰ੍ਹਾਂ ਦੇ ਜਿਹੜੇ ਰਸਾਇਣ ਆ, ਉਹਨਾਂ ਨੂੰ ਜਿਹੜਾ ਜੋੜਿਆ ਜਾ ਰਿਹਾ ਲਿਵਰ ਕੈਂਸਰ ਦੇ ਨਾਲ ਤੇ ਜਿਹੜੇ ਟਾਈਪ ਟੂ ਡਾਇਬਟੀਜ਼ ਵਾਲੇ ਤੇ ਕ੍ਰੋਨਿਕ ਲਿਵਰ ਡਿਜ਼ੀਜ਼ਸ ਦੇ ਨਾਲ। G L P one ਐਗੋਨਿਸਟ ਜਿਹੜੇ ਹੈਗੇ ਆ ਓਜ਼ੈਂਪਿਕ ਵਰਗੇ, ਉਹ ਬਲੱਡ ਸ਼ੂਗਰ ਲੈਵਲ ਨੂੰ ਘਟਾਉਂਦੇ ਆ ਤੇ ਮੇਨਲੀ ਟਾਈਪ ਟੂ ਡਾਇਬਟੀਜ਼ ਨੂੰ ਟਰੀਟ ਕਰਨ ਦੇ ਲਈ ਵਰਤੇ ਜਾਂਦੇ ਆ। ਪਰ ਇਹ ਜਿਹੜੀ ਡਰੱਗ ਆ, ਇਹ ਤੁਹਾਡੀ ਭੁੱਖ ਵੀ ਘਟਾਉਂਦੀ ਆ ਤੇ ਹੁਣ ਇਹਨੂੰ ਭੁੱਖ ਘਟਾਉਣ ਕਰਕੇ ਬਹੁਤ ਜ਼ਿਆਦਾ ਟਰੀਟ ਕੀਤਾ ਜਾ ਰਿਹਾ ਮੋਟਾਪੇ ਲਈ, ਤੇ ਇਹ ਇੱਕ ਬਹੁਤ ਪਪੂਲਰ weight loss drug ਬਣ ਗਈ ਆ। ਇਹਦੇ ਨਾਲ ਜਿਹੜਾ ਅਸਰ ਬਹੁਤ ਤਰ੍ਹਾਂ ਦਾ ਬਾਡੀ ਦੇ ਉੱਤੇ ਪੈ ਰਿਹਾ ਕਿ ਜੀ ਐਲ ਪੀ ਵਨ ਜਿਹੜੇ ਇਹ ਹੈਗੇ ਆ, ਇਹ ਰਿਸਕ ਆਫ ਲਿਵਰ ਡੈਮੇਜ ਜਿਹੜਾ ਉਹਨੂੰ ਘਟਾਉਂਦੇ ਆ। ਰਿਸਰਚਸ ਇਹ ਵੀ ਦੱਸ ਰਹੀਆਂ ਕਿ ਜਿਹੜੇ ਲੋਕ ਸਵੀਡਨ ਦੇ ਵਿੱਚ ਆ, ਕ੍ਰੋਨਿਕ ਲਿਵਰ ਡਿਜ਼ੀਜ਼ ਤੇ ਟਾਈਪ ਟੂ ਡਾਇਬਟੀਜ਼ ਡਾਇਬਟੀਜ਼ ਦੇ ਨਾਲ, ਉਹਨਾਂ ਦੇ ਉੱਤੇ ਇਹਨਾਂ ਨੇ ਸਟੱਡੀ ਕੀਤੀ ਹੈ। ਫਿਰ ਇਹਨੂੰ ਕੰਪੇਅਰ ਕੀਤਾ ਸਵੀਅਰ ਲਿਵਰ ਡੈਮੇਜ ਦੇ ਰਿਸਕ ਨੂੰ ਜਿਹੜੇ ਜਿਨ੍ਹਾਂ ਨੂੰ ਇਹਦੇ ਜੀ ਐਲ ਪੀ ਵਨ ਦੇ ਨਾਲ ਟਰੀਟ ਕੀਤਾ ਗਿਆ ਤੇ ਜਾਂ ਜਿਨ੍ਹਾਂ ਨੂੰ ਨਹੀਂ ਕੀਤਾ ਗਿਆ। ਰਿਜ਼ਲਟ ਇਹ ਦੱਸਦੇ ਆ ਕਿ ਜਿਨ੍ਹਾਂ ਲੋਕਾਂ ਨੇ ਡਰੱਗ ਲਈ ਆ ਲੰਬੇ ਸਮੇਂ ਦੇ ਲਈ, ਉਹਨਾਂ ਦੇ ਵਿੱਚ ਜਿਹੜਾ ਲੋਅਰ ਰਿਸਕ ਆ ਜਿਹੜੀ ਜ਼ਿਆਦਾ ਜਿਹੜੀ ਲਿਵਰ ਡਿਜ਼ੀਜ਼ਸ ਪੈਦਾ ਹੋਣ ਦਾ ਤੇ ਲਿਵਰ ਕੈਂਸਰ ਦਾ। ਸੋ ਇਸ ਵੇਲੇ ਇਹ ਦਵਾਈ ਦੇ ਸਾਈਡ ਇਫੈਕਟ, ਇਹਦੇ ਪੋਜ਼ਿਟਿਵ ਇਫੈਕਟ ਦੋਵਾਂ ਦੇ ਉੱਤੇ ਚਰਚਾ ਚੱਲ ਰਹੀ ਹੈ ਤੇ ਕਾਫੀ ਜ਼ਿਆਦਾ ਇਹ ਕੰਟਰੋਵਰਸੀ ਦੇ ਵਿੱਚ ਵੀ ਆ। ਤੇ ਇਹ ਵੀ ਲੋਕ ਕਹਿ ਰਹੇ ਆ ਕਿ ਅਮਰੀਕਾ ਦੇ ਵਿੱਚ ਇਹ ਦਵਾਈ ਭਾਰ ਘਟਾ ਘਟਾਉਣ ਜਿਹੜੀ ਜਿਹੜੀ ਓਜ਼ੈਂਪਿਕ ਆ, ਜੇ ਜ਼ਿਆਦਾ ਪੈਦਾ ਵੀ ਕਰ ਲਈ ਜਾਵੇ ਤਾਂ ਅਮਰੀਕਾ ਦੇ ਵਿੱਚ ਜਿਹੜੀ ਮੋਟਾਪੇ ਦੀ ਸਮੱਸਿਆ ਉਹਨੂੰ ਹੱਲ ਕਰ ਨਹੀਂ ਸਕਦੀ। ਉਹਦੇ ਲਈ ਤੁਹਾਨੂੰ ਡਾਈਟ ਦੇ ਉੱਤੇ ਧਿਆਨ ਦੇਣਾ ਹੀ ਪਊਗਾ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।